ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਪਵਿੱਤਰ ਸਥਾਨ ਹੈ ਜੀ, ਗੁਰਦੁਆਰਾ ਚਰਨ ਕਮਲ ਸਾਹਿਬ, ਜਿਸ ਪਵਿੱਤਰ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਟਿੰਡ ਦਾ ਸਰ੍ਹਾਣਾ ਲਾ ਕੇ ਪਏ ਸਨ। ਇਹ ਉਹ ਪਵਿੱਤਰ ਸਥਾਨ ਹੈ ਜੀ, ਮਾਛੀਵਾੜਾ ਸਾਹਿਬ। ਇੱਧਰ ਸਰੋਵਰ ਬਣਿਆ ਹੋਇਆ ਜੀ, ਉਹਦਾ ਤੁਹਾਨੂੰ ਦਰਸ਼ਨ ਕਰਾਉਂਦੇ ਜੀ। ਉਹ ਪਵਿੱਤਰ ਖੂਹ ਦੇ ਜਿਸ ਉੱਤੇ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ ਤੇ ਇਸ ਸਥਾਨ ਤੇ ਜਲ ਛਕਿਆ। ਇਹ ਪਵਿੱਤਰ ਖੂਹ ਹੈ ਜੀ। ਇਹ ਉਹ ਪਵਿੱਤਰ ਖੂਹ ਹੈ ਜੀ, ਜਿਸ ਤੇ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ, ਇਸ ਪਵਿੱਤਰ ਸਥਾਨ ਤੇ ਆਰਾਮ ਕੀਤਾ ਹੈ ਜੀ।
ਇਸ ਧਰਤੀ ਰੋੜਾਂ ਦੀ ਧਰਤੀ ਦੇ ਉੱਪਰ ਉਹ ਲੋਕ ਪਿਛਲੇ ਸਾਲ ਵੀ ਸਿੱਖ ਸੰਗਤਾਂ ਨੇ ਅਰਦਾਸਾਂ ਕਰਵਾਈਆਂ, ਜਿਨ੍ਹਾਂ ਦੀਆਂ ਇੱਥੇ ਅਰਦਾਸਾਂ ਪ੍ਰਵਾਨ ਹੋਈਆਂ ਕਿ ਸਿੱਖ ਸੰਗਤਾਂ ਨੇ ਇੱਥੇ।
ਇਹ ਉਹ ਪਵਿੱਤਰ ਜੰਡ ਹੈ ਜੀ, ਜਿਸ ਨੂੰ ਦੇ ਥੱਲੇ ਗੁਰੂ ਸਾਹਿਬ ਜੀ ਨੇ ਆਰਾਮ ਕੀਤਾ। ਇਸ ਪਵਿੱਤਰ ਸਥਾਨ ਦੇ ਉੱਤੇ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਉਹ ਪਵਿੱਤਰ ਜੰਡ ਹੈ ਜੀ, ਜਿਸ ਦੇ ਥੱਲੇ ਗੁਰੂ ਸਾਹਿਬ ਜੀ ਨੇ ਇਹ ਸ਼ਬਦ ਉਚਾਰਨ ਕੀਤਾ ਸੀ। ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।